ਗੁਰਦੁਆਰਾ ਪੱਟੀ ਮੋੜ ਦਰਬਾਰ ਦੀ ਚੱਲ ਰਹੀ ਬਿਲਡਿੰਗ ਉਸਾਰੀ ਦੀ ਸੇਵਾ ਅਤੇ ਬੱਚਿਆਂ ਨੂੰ ਦਿੱਤੀ ਜਾ ਰਹੀ ਗੁਰਮਤਿ ਸਿੱਖਿਆ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ। ਬਾਬਾ ਧਰਮ ਸਿੰਘ ਪੱਟੀ ਮੋੜ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨ ਤਾਰਨ 'ਚ ਪੈਂਦੇ ਗੁਰਦੁਆਰਾ ਚੂਸਲੇਵੜ ਪੱਟੀ ਮੋੜ ਵਿਖੇ ਚੱਲ ਰਹੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਉਸਾਰੀ ਦੀ ਸੇਵਾ ਹਾਜ਼ਰ ਮਹਾਂਪੁਰਖ ਬਾਬਾ ਧਰਮ ਸਿੰਘ ਜੀ ਦੀ ਦੇਖ ਰੇਖ ਹੇਠ ਅਤੇ ਉਹਨਾਂ ਇਹ ਵੀ ਦੱਸਿਆ ਕਿ ਪਿਛਲੇ ਦਿਨਾਂ ਤੋਂ ਸਮੇਂ-ਸਮੇਂ ਅਨੁਸਾਰ ਬੱਚਿਆਂ ਨੂੰ ਗੁਰਮਤਿ ਗੁਰਬਾਣੀ ਸਿੱਖਿਆ ਵੀ ਦਿੱਤੀ ਜਾਂਦੀ ਹੈ ਅਤੇ ਦਸਤਾਰ ਮੁਕਾਬਲੇ ਵੀ ਪਿਛਲੇ ਦਿਨੀਂ ਕਰਵਾਏ ਗਏ ਅਤੇ ਬੰਗਲਾਦੇਸ਼ ਤੋਂ ਆਏ ਵੱਡੇ ਮਹਾਂਪੁਰਖਾਂ ਦੇ ਸ਼ਰਧਾਲੂ ਸੇਵਕ ਭਾਈ ਸੁਖਦੇਵ ਸਿੰਘ ਲਾਖਨਾ ਦੱਸ ਰਹੇ ਇਸ ਦਰਬਾਰ ਦੀ ਵਡਿਆਈ ਬਾਰੇ ਆਪਣੇ ਵਿਚਾਰ ਅਤੇ ਉਹਨਾਂ ਨੂੰ ਬਾਬਾ ਧਰਮ ਸਿੰਘ ਜੀ ਵੱਲੋਂ ਸਤਿਕਾਰ ਵਜੋਂ ਸਿਰਪਾਉ ਸਨਮਾਨਿਤ ਕੀਤਾ ਗਿਆ ਅਤੇ ਗੁਰੂ ਦਰਬਾਰ ਤੇ ਆਈਆਂ ਸੰਗਤਾਂ ਛਕ ਰਹੀਆਂ ਗੁਰੂ ਕਾ ਲੰਗਰ ਅਤੇ ਗੁਰਦੁਆਰਾ ਸਾਹਿਬ ਦੇ ਇਲਾਕੇ ਦੇ ਆਲੇ ਦੁਆਲੇ ਦੀਆਂ ਕੁਝ ਝਲਕੀਆਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ। ਗੁਰਦੁਆਰਾ ਪੱਟੀ ਮੋੜ ਦਰਬਾਰ ਦੀ ਚੱਲ ਰਹੀ ਬਿਲਡਿੰਗ ਉਸਾਰੀ ਦੀ ਸੇਵਾ ਅਤੇ ਬੱਚਿਆਂ ਨੂੰ ਦਿੱਤੀ ਜਾ ਰਹੀ ਗੁਰਮਤਿ ਸਿੱਖਿਆ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ। ਬਾਬਾ ਧਰਮ ਸਿੰਘ ਪੱਟੀ ਮੋੜ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨ ਤਾਰਨ 'ਚ ਪੈਂਦੇ ਗੁਰਦੁਆਰਾ ਚੂਸਲੇਵੜ ਪੱਟੀ ਮੋੜ ਵਿਖੇ ਚੱਲ ਰਹੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਉਸਾਰੀ ਦੀ ਸੇਵਾ ਹਾਜ਼ਰ ਮਹਾਂਪੁਰਖ ਬਾਬਾ ਧਰਮ ਸਿੰਘ ਜੀ ਦੀ ਦੇਖ ਰੇਖ ਹੇਠ ਅਤੇ ਉਹਨਾਂ ਇਹ ਵੀ ਦੱਸਿਆ ਕਿ ਪਿਛਲੇ ਦਿਨਾਂ ਤੋਂ ਸਮੇਂ-ਸਮੇਂ ਅਨੁਸਾਰ ਬੱਚਿਆਂ ਨੂੰ ਗੁਰਮਤਿ ਗੁਰਬਾਣੀ ਸਿੱਖਿਆ ਵੀ ਦਿੱਤੀ ਜਾਂਦੀ ਹੈ ਅਤੇ ਦਸਤਾਰ ਮੁਕਾਬਲੇ ਵੀ ਪਿਛਲੇ ਦਿਨੀਂ ਕਰਵਾਏ ਗਏ ਅਤੇ ਬੰਗਲਾਦੇਸ਼ ਤੋਂ ਆਏ ਵੱਡੇ ਮਹਾਂਪੁਰਖਾਂ ਦੇ ਸ਼ਰਧਾਲੂ ਸੇਵਕ ਭਾਈ ਸੁਖਦੇਵ ਸਿੰਘ ਲਾਖਨਾ ਦੱਸ ਰਹੇ ਇਸ ਦਰਬਾਰ ਦੀ ਵਡਿਆਈ ਬਾਰੇ ਆਪਣੇ ਵਿਚਾਰ ਅਤੇ ਉਹਨਾਂ ਨੂੰ ਬਾਬਾ ਧਰਮ ਸਿੰਘ ਜੀ ਵੱਲੋਂ ਸਤਿਕਾਰ ਵਜੋਂ ਸਿਰਪਾਉ ਸਨਮਾਨਿਤ ਕੀਤਾ ਗਿਆ ਅਤੇ ਗੁਰੂ ਦਰਬਾਰ ਤੇ ਆਈਆਂ ਸੰਗਤਾਂ ਛਕ ਰਹੀਆਂ ਗੁਰੂ ਕਾ ਲੰਗਰ ਅਤੇ ਗੁਰਦੁਆਰਾ ਸਾਹਿਬ ਦੇ ਇਲਾਕੇ ਦੇ ਆਲੇ ਦੁਆਲੇ ਦੀਆਂ ਕੁਝ ਝਲਕੀਆਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਭਾਈ ਸੁਖਦੇਵ ਸਿੰਘ ਲਾਖਣਾ ਜੀ, ਮੈਂ ਪੱਤਰਕਾਰ ਜਗਜੀਤ ਸਿੰਘ। ਅੱਜ ਮਹਾਂਪੁਰਖ ਧਰਮ ਸਿੰਘ ਜੀ ਮਹਾਂਪੁਰਖਾਂ ਕੋਲੋਂ ਕਿਵੇਂ ਹੋਣਾ ਆਇਆ ਤੁਹਾਡਾ? ਮੈਂ ਦੇਖ ਰਿਹਾ ਤੁਸੀਂ ਪਹਿਲੀ ਵਾਰ ਮੈਂ ਦਰਸ਼ਨ ਕਰ ਰਿਹਾ ਤੁਹਾਡੇ ਦਰਬਾਰ ਤੇ। ਦੱਸਣਾ ਚਾਹੋਗੇ ਆਪਣੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦੀ ਸੇਵਾ ਇਲਾਕੇ ਤੋਂ ਬਾਹਰ ਰਹੀ ਆ, ਬੰਗਲਾਦੇਸ਼ ਤੇ ਪਹਿਲਾਂ ਪਟਿਆਲੇ ਰਹੀ ਹੈ। ਤੇ ਮੈਂ ਜਦੋਂ ਵੀ ਆਪਣੇ ਹਲਕੇ ਦੇ ਵਿੱਚ ਵਿਚਰਦਾ ਸੀ ਤੇ ਇੱਥੇ ਫਸਟ ਮਿਲਿਆ ਸੀ, ਸਰੋਵਰ ਦੀ ਸੇਵਾ ਚੱਲ ਰਹੀ ਸੀ।
ਹਾਂਜੀ।
ਤੇ ਬਾਬਾ ਤਾਰਾ ਸਿੰਘ ਮਹਾਂਪੁਰਸ਼ਾਂ ਨੂੰ ਮਿਲਿਆ, ਫਤਿਹ ਦੀ ਸਾਂਝ ਹੋਈ ਤੇ ਬਾਬਾ ਤਾਰਾ ਸਿੰਘ ਜੀ, ਉਹਨਾਂ ਨੂੰ ਮਿਲਿਆ ਸੀ, ਵੱਡੇ ਮਹਾਂਪੁਰਸ਼ ਤਾਰਾ ਸਿੰਘ ਨੂੰ ਦਰਸ਼ਨ ਹੋਏ, ਉਹਨਾਂ ਦੇ ਫਤਿਹ ਬੁਲਾਏ ਤੇ ਉਹਨਾਂ ਨੇ ਪੁੱਛਿਆ, "ਸਿੰਘਾ, ਕਿਹੜਾ ਪਿੰਡ ਆ?"
ਇਸ ਦਰਬਾਰ ਦੇ ਮਹਾਂਪੁਰਖ ਜੋ ਵੱਡੇ
ਤੇ ਮੈਂ ਉਹਨਾਂ ਨੂੰ ਦੱਸਿਆ ਜੀ ਮੇਰਾ ਪਿੰਡ ਲਾਖਣਾ ਹੈ। ਤੇ ਮੈਨੂੰ ਕਹਿੰਦੇ, "ਤੂੰ ਤਾਂ ਫਿਰ ਸਾਡਾ ਗੁਆਂਢੀ ਆ।" ਮੈਂ ਜੀ ਸ਼ੁਕਰ ਆ। ਫਿਰ ਉਹ ਇਹ ਕਰਕੇ ਮੈਨੂੰ ਜਿੱਥੇ ਉਹਨਾਂ ਦੀ ਰਿਹਾਇਸ਼ ਸੀ ਉੱਥੇ ਲੈ ਗਏ, ਉੱਥੇ ਲੈ ਕੇ ਜਲ ਪਾਣੀ ਛਕਾਇਆ, ਮਹਾਂਪੁਰਸ਼ਾਂ ਨੇ ਸਤਿਕਾਰ ਦਿੱਤਾ, ਸਰੋਪੋ ਦੀ ਬਖਸ਼ਿਸ਼ ਕੀਤੀ, ਨਾਲ ਕੁਝ ਮਿਸ਼ਟੀ, ਮਿਸ਼ਟੀ ਤਾਂ ਕਹਿ ਬੰਗਲਾਦੇਸ਼ ਦੀ ਬੋਲੀ ਨਿਕਲਦੀ ਮੇਰੇ, ਬਰਫੀ ਦਿੱਤੀ। ਫਿਰ ਜਦੋਂ ਵੀ ਮੈਂ ਆਉਣਾ ਸਾਲ ਬਾਅਦ ਇਸ ਇਲਾਕੇ ਦੇ ਵਿੱਚ ਪੱਟੀ ਕੰਮ ਹੋਣਾ ਤੇ ਮਹਾਂਪੁਰਸ਼ਾਂ ਦੇ 2014 ਤੋਂ ਵੀ ਪਹਿਲਾਂ ਦੇ ਮੈਂ ਇਸ ਦਰਸ਼ਨ ਕਰਨ ਆਉਣਾ ਤੇ ਅੱਜ ਵੀ ਮੈਂ ਤੇ
2014 ਲਗਾ 2025 ਤੱਕ ਤੁਸੀਂ ਮਹਾਂਪੁਰਖਾਂ ਬਾਬਾ ਚਰਨ ਸਿੰਘ, ਬਾਬਾ ਤਾਰਾ ਸਿੰਘ ਦਰਬਾਰ ਤੇ ਬਾਬਾ ਧਰਮ ਸਿੰਘ ਦੀ ਹਾਜ਼ਰੀ 'ਚ ਆਉਂਦੇ ਰਹਿੰਦੇ ਨੇ।
ਹਾਜ਼ਰੀ 'ਚ ਆਏ। ਉਸ ਤੋਂ ਬਾਅਦ ਫਿਰ ਮੈਂ ਪੱਟੀ ਹੈ ਜਦੋਂ ਆਉਣਾ ਹੈ ਤੇ ਉਦੋਂ ਦਰਸ਼ਨ ਕਰਨੇ ਤੇ ਮਹਾਂਪੁਰਸ਼ਾਂ ਦੇ ਧੰਨ ਭਾਗ ਆ ਸਾਡੇ ਤੇ ਉਹਨਾਂ ਦੇ ਸਾਹਿਬਜ਼ਾਦੇ ਨੇ ਧਰਮ ਸਿੰਘ ਬਾਬਾ ਜੀ ਮਹਾਂਪੁਰਸ਼, ਇਹਨਾਂ ਦੇ ਦਰਸ਼ਨ ਹੋਏ ਨੇ। ਤੋ ਮੈਂ ਵੈਸੇ ਵੀ ਮਹਾਂਪੁਰਸ਼ਾਂ ਦੀ ਫੋਟੋ ਲੱਗੀ ਆ, ਚਿਹਰਾ ਮੋਹਰਾ ਇਹਨਾਂ ਦਾ ਫੇਸ ਟੂ ਫੇਸ ਮਹਾਂਪੁਰਸ਼ਾਂ ਦਾ ਰਲਦਾ ਹੈ।
ਹਾਂ, ਮਿਲਦੇ ਰਹਿੰਦੇ ਜੋ ਬਾਬਾ ਧਰਮ ਸਿੰਘ ਦਾ।
ਤੇ ਜਦੋਂ ਆਏ ਤੇ ਮੈਂ
ਆਉਂਦੇ ਰਹਿੰਦੇ ਜੋ।
ਲਾਗਰੇ ਨੂੰ ਪੁੱਛਿਆ ਇਹ ਮਹਾਂਪੁਰਸ਼, ਤੇ ਕਹਿੰਦੇ ਉਹਨਾਂ ਦੇ ਬੇਟੇ ਨੇ। ਪਰ ਉਸ ਟਾਈਮ ਤੋਂ ਮੇਰੀ ਇਕੱਲੀ ਮਹਾਂਪੁਰਸ਼ਾਂ ਨਾਲ ਪਿਆਰ ਰਿਹਾ ਹੈ, ਬਹੁਤ ਪਿਆਰ ਕਰਦੇ ਰਹੇ। ਉਹਨਾਂ ਮੈਨੂੰ ਕਿਹਾ ਵੀ ਸਿੰਘਾ, ਜਦੋਂ ਤੂੰ ਇਹ ਇਲਾਕੇ 'ਚ ਆਉਣਾ, ਪੱਟੀ ਨੂੰ ਜਾਂ ਆਉਣਾ ਤੇ ਇੱਥੇ ਦਰਸ਼ਨ ਕਰਕੇ ਸਾਡੇ ਕੋਲ ਹੋ ਕੇ ਜਾਇਆ ਕਰ। ਤੇ ਇੱਕ ਵਾਰ ਉਦੋਂ ਵੀ ਅੱਜ ਠੰਡ ਦੇ ਦਿਨ ਸੀ ਤੇ ਮੈਂ ਪੁੱਛਿਆ, ਕਹਿੰਦੇ ਮਹਾਂਪੁਰਸ਼ ਅੰਦਰ ਹੈ, ਠੰਡ ਜੋ ਬਹੁਤ ਘੱਟ ਨਿਕਲਦੀ ਸੀ। ਬੈਠੇ ਸੂਰਜ ਪ੍ਰਕਾਸ਼ ਗ੍ਰੰਥ ਪੜ੍ਹ ਰਹੇ ਨੇ ਬਾਬਾ ਤਾਰਾ ਸਿੰਘ ਵੱਡੇ ਮਹਾਂਪੁਰਸ਼। ਤੇ ਸੰਤੋਖ ਕੇ ਫਿਰ ਉਹ ਕਹਿੰਦੇ ਚਾਹ ਲਿਆਓ, ਚਾਹ ਪੀਤੀ। ਚਾਹ ਪੀ ਕੇ ਤੇ ਅੱਜ ਕੱਲ੍ਹ ਆਪਾਂ ਉਹ ਬਣਾਉਣੇ ਆ ਪੀਣ ਵਾਸਤੇ ਉਹ ਮੰਗਾਇਆ।
ਆਪ ਜੀ ਦਾ ਬੜਾ ਸੋਹਣਾ ਵਿਚਾਰ ਹੈ। ਡਿਟੇਲ ਵਿੱਚ ਤੁਹਾਨੂੰ ਜਲਦੀ ਹੀ ਅਸੀਂ ਆਵਾਂਗੇ। ਅੱਜ ਇਹ ਵਿਚਾਰ ਦੱਸੀ ਕਿ ਬਾਬਾ ਧਰਮ ਸਿੰਘ ਜੀ ਕੋਲ ਆਪ ਮਿਲ ਕੇ ਜਾਂਦੇ ਹੋ, ਉਹਨਾਂ ਦੇ ਪਿਤਾ ਜੀ ਕੋਲ ਆਉਂਦੇ ਰਹੇ ਤੁਸੀਂ, ਬਾਬਾ ਤਾਰਾ ਸਿੰਘ ਹਾਂ, ਉਹਨਾਂ ਤੋਂ ਬਾਅਦ ਅੱਜ ਬਾਬਾ ਧਰਮ ਸਿੰਘ ਜੀ ਗੱਦੀ ਨਸ਼ੀਨ ਇਸ ਜਗ੍ਹਾ ਦੇ ਸੇਵਾਦਾਰ।
ਸਭ ਤੋਂ ਪਹਿਲਾਂ ਤਾਰਾ ਸਿੰਘ। ਗੱਦੀ ਨਸ਼ੀਨ ਬਾਬਾ ਧਰਮ ਸਿੰਘ ਜੀ ਆ।
ਜਿਨ੍ਹਾਂ ਨੂੰ ਆਪਾਂ ਸੇਵਾਦਾਰ ਕਹਿੰਦੇ ਸਮਾਜ ਵਿੱਚ, ਸਾਰੇ ਸਿੱਖ ਜਗਤ ਵਿੱਚ। ਇੱਥੋਂ ਦੇ ਸੇਵਾਦਾਰ, ਮੁੱਖ ਸੇਵਾਦਾਰ ਇਹ ਦਰਬਾਰ ਦੇ, ਚੂਸਲੇਵੜ ਪੱਟੀ ਮੋੜ, ਗੁਰਦੁਆਰਾ ਬਾਬਾ ਬਾਬਾ ਚਰਨਦਾਸ ਜੀ ਦੇ ਦਰਬਾਰ ਤੇ ਆਏ ਜੋ।
ਚਰਨਦਾਸ ਜੀ।
ਅੱਛਾ ਜੀ ਮਹਾਂਪੁਰਖੋ, ਆਪ ਜੀ ਦਾ ਧੰਨਵਾਦ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ, ਸਮਾਂ ਮਿਲਿਆ ਆਪ ਜੀ ਨਾਲ ਫਿਰ ਵਿਚਾਰਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਧੰਨਵਾਦ।
ਬਾਬਾ ਧਰਮ ਸਿੰਘ ਜੀ, ਆਪ ਜੀ ਦੇ ਕੋਲ ਅੱਜ ਬੰਗਲਾਦੇਸ਼ ਤੋਂ ਸੰਗਤ ਆਈ, ਵੀਰ ਜੀ ਆਏ।
ਭਾਈ ਸੁਖਦੇਵ ਸਿੰਘ।
ਭਾਈ ਸੁਖਦੇਵ ਸਿੰਘ ਲਾਖਣਾ ਜੀ, ਆਪ ਜੀ ਨੇ ਸਰੋਪਾ ਸਨਮਾਨ ਕੀਤਾ। ਆਪਣੇ ਵੱਲੋਂ ਸੰਗਤਾਂ ਨੂੰ ਇਹਦੇ ਬਾਰੇ ਦੱਸਣਾ ਚਾਹੋਗੇ ਫਤਿਹ ਜਾਂ ਕੋਈ ਆਪਣਾ ਵਿਚਾਰ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਕਹਿ ਰਹੇ ਬਾਬਾ ਤਾਰਾ ਸਿੰਘ ਮਹਾਂਪੁਰਖ ਜੋ ਉੱਥੋਂ ਦੇ ਵਿੱਚ ਵੱਡੇ ਮਹਾਂਪੁਰਖ, ਉਹਨਾਂ ਦੇ ਵੇਲੇ ਸੰਗਤ ਨਾਲ ਜੁੜੇ ਹੋਏ ਆ।
ਇਹ ਉਹਨਾਂ ਕੋਲ ਆਉਂਦੇ ਜਾਂਦੇ ਸੀ। ਅੱਛਾ ਜੀ। ਮਿਲਦੇ ਵਰਤਦੇ ਜਾਂਦੇ ਆ। ਹਾਂਜੀ। ਦੇ ਕੋਲ ਆਈਦਾ। ਹਾਂਜੀ। ਸੰਗਤਾਂ ਕੋਲ ਆਈਦਾ, ਉਸ ਤਰ੍ਹਾਂ ਹੀ ਆਉਂਦੇ ਜਾਂਦੇ। ਇਹਨਾਂ ਕੋਲ ਆਉਂਦੇ ਤਾਂ ਜੀ।
ਅੱਛਾ, ਤੁਹਾਡਾ ਵੀ ਪਿਆਰ ਬਣ ਗਿਆ ਉਹਨਾਂ ਦਾ।
ਹਾਂਜੀ।
ਆਉਣ ਜਾਣ ਦਾ। ਅੱਛਾ ਜੀ ਮਹਾਂਪੁਰਖੋ, ਆਪ ਜੀ ਧੰਨਵਾਦ ਸਾਡੇ ਚੈਨਲ ਵਿਚਾਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ੍ਰੀ ਅਕਾਲ।